ਛੋਟੇ ਬੱਚੇ ਨੂੰ ਵਰਗਲਾ ਕੇ ਲੈ ਗਏ ਅਤੇ ਕਰ ਦਿੱਤਾ ਗਲਤ ਕੰਮ। ਹਲਕਾ ਗੁਰਹਰਸਹਾਏ ਦੇ ਇੱਕ ਪਿੰਡ ਦੇ ਵਿੱਚ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਤੇਰਾਂ ਸਾਲਾਂ ਦੀ ਨਾਬਾਲਗ ਬੱਚੀ ਨੂੰ ਘਰੋਂ ਲਿਜਾ ਕੇ ਉਸ ਨਾਲ ਗਲਤ ਕੰਮ ਕਰਨ ਦੀ ਗੱਲ ਸਾਹਮਣੇ ਆਈ ਹੈ। ਪੀੜਤ ਲੜਕੀ ਨੂੰ ਸਿਵਲ ਹਸਪਤਾਲ ਗੁਰਹਰਸਹਾਏ ਦਾਖਲ ਕਰਵਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਉਸ ਨੂੰ ਫਿਰੋਜ਼ਪੁਰ ਲਈ ਰੈਫਰ ਕਰ ਦਿੱਤਾ ਗਿਆ ਹੈ। ਪਿੰਡ ਦੇ ਕੁਝ ਨੌਜਵਾਨਾਂ ਅਤੇ ਇੱਕ ਬਾਹਰਲੇ ਪਿੰਡ ਤੋਂ ਆਏ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਇਸ ਸਬੰਧ ਦੇ ਵਿੱਚ ਕੀ ਦੱਸਿਆ, ਆਹ ਵੀਡੀਓ ਨੂੰ ਧਿਆਨ ਨਾਲ ਸੁਣ ਲਓ ਅਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ।
ਦੇ ਨਾਲ
ਉਹ ਤੁਸੀਂ ਵੇਖ ਸਕਦੇ ਸ- ਸਾਹਿਬ ਜੀ, ਮੇਰੀ ਬਿਟੀਆ ਦਾ ਹਾਲ ਕੀ ਨੇ। ਇਹ ਰਾਤ ਸਾਢੇ ਤਿੰਨ ਵਜੇ ਦੀ ਗੱਲ ਏ। ਦੋ ਜਣੇ ਆਏ ਸੀ ਠਾਵਨ ਇਹਨੂੰ, ਠਾ ਕੇ ਲੈ ਗਏ ਨੇ ਤੇ ਕਿਹੜੇ ਗੁਆਂਢੀਆਂ ਘਰ ਲੈ ਗਏ ਨੇ। ਉਹਨਾਂ ਉਹਨਾਂ ਦੇ ਮਾਂ ਪਿਓ ਦਾ ਨਾਂ ਸੀ ਪਰਮਜੀਤ ਕੌਰ, ਸੁੱਖਾ ਸਿੰਘ। ਉਹਨਾਂ ਦੇ ਦੋ ਮੁੰਡੇ ਸੀ, ਤੀਜਾ ਬੋਵੀ ਸਿੰਘ ਜਵਾਈ ਵਾਲੇ ਸੀ। ਉਹਨਾਂ ਦੇ ਘਰੇ ਉਹਨਾਂ ਰੱਖਿਆ ਸਾਰੀ ਰਾਤ। ਤੇ ਜਦੋਂ ਅਸੀਂ ਰੌਲਾ ਪਾਇਆ ਵੀ ਸਾਡੀ ਗੁੜੀਆ ਨਹੀਂ ਲੱਭਦੀ, ਚਾਰ ਵਜੇ ਤੜਕੇ ਅਸੀਂ ਰੌਲਾ ਪਾਇਆ, ਸਾਡੀ ਗੁੜੀਆ ਗੁਆਚ ਗਈ, ਸਾਡੀ ਗੁੜੀਆ ਨਹੀਂ ਲੱਭ ਰਹੀ। ਅਸੀਂ ਮ ਦੋਵੇਂ ਜੀ, ਮੇਰਾ ਮੁੰਡਾ, ਅਸੀਂ ਦੋਵੇਂ ਜੀ ਪਾਗਲਾਂ ਚਰ ਲੱਭਦੇ ਰਹੇ, ਨਹੀਂ ਸਾਨੂੰ ਲੱਭੀ। ਅਖੀਰੀ ਫਿਰ ਅਸੀਂ ਠਾ ਸਾਨੂੰ ਕਿਸੇ ਤੇ ਸ਼ੱਕ ਸੀ ਤਾਂ ਅਸੀਂ ਫਿਰ ਥਾਣੇ ਆਏ। ਥਾਣੇ ਦਰਖਾਸਤਾਂ ਦਰਖੂਸਤਾਂ ਦਿੱਤੀਆਂ ਨੇ ਤੇ ਉਹਨਾਂ ਰੇਡ ਪਾਈ ਦੋ ਤਿੰਨਾਂ ਵਾਰੀ ਉਹਨਾਂ ਦੇ ਘਰੇ। ਫਿਰ ਸਾਡੀ ਗੁੜੀਆ ਨੂੰ ਇੱਕ ਡੇਢ ਵਜੇ ਘਰੇ ਛੱਡ ਗਏ ਨੇ। ਆ ਹਾਂ, ਅੱਜ ਦੁਪਹਿਰੇ ਇੱਕ ਡੇਢ ਵਜੇ ਘਰੇ ਛੱਡ ਗਏ ਨੇ।
ਅੱਜ ਦੁਪਹਿਰੇ? ਕੋਈ ਗੁੜੀਆ ਨਾਲ ਗਲਤ ਗਲਤ ਹਰਕਤ ਵੀ ਹੋਈ ਆ? ਤੁਸੀਂ ਹਸਪੀਟਲ ਲੈ ਕੇ ਆਏ ਹੋ?
ਹਾਂ, ਗ- ਗਲਤ ਹਰਕਤ ਹੋਈ ਹੈ, ਉਹਨਾਂ ਕੀਤੀ ਹੈ। ਇਹ ਰ- ਦੋ ਨੇ ਕਿ ਤਿੰਨ ਨੇ।
ਹੂੰ। ਅੱਛਾ, ਦੋ ਤਿੰਨ ਜਣੇ ਸੀ।
ਹਾਂ, ਦੋ ਤਿੰਨ ਜਣੇ ਸੀਗੇ।
ਤੇ ਕੀ ਮੰਗ ਕੀ ਹੈਗੀ ਆ ਤੁਹਾਡੀ ਹੁਣ?
ਗੱਲ ਮੰਗ ਹੀ ਉਹ ਸਾਨੂੰ ਸਾਫ਼ ਚਾਹੀਦਾ, ਮੁੰਡਿਆਂ ਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਹੈ, ਕੜੀ ਤੋਂ ਕੜੀ ਸਜ਼ਾ ਉਹਨਾਂ ਨੂੰ ਹੋਵੇ ਤੇ ਵੀ ਕੱਲ੍ਹ ਨੂੰ ਇੱਥੇ ਇਹ ਨਾ ਆਖਣ ਅਸੀਂ ਤੇਰੀ ਗੁੜੀਆ ਨੇ ਗਲਤ ਕੰਮ ਕੀਤੇ ਨੇ, ਅਸੀਂ ਤੁਰੇ ਫਿਰਨੇ ਆ ਗਲੀਆਂ ਵਿੱਚ।
ਹੂੰ। ਹੂੰ।
ਤੁਹਾਡੀ ਗੁੜੀਆ ਦੀ ਉਮਰ ਕਿੰਨੀ ਹੈ ਜੀ?
ਉਮਰ ਤੇਰਾਂ ਸਾਲ ਏ। ਹਰਦਾ ਹਾਂ, ਆਧਾਰ ਕਾਰਡ ਵੀ ਮੇਰੇ ਕੋਲ ਹੈਗਾ ਏ, ਦਿਖਾ ਦੇਣੀ ਆਧਾਰ ਕਾਰਡ ਵੀ।
ਨਾਬਾਲਗ ਹੈ ਹਾਲੇ। ਹੂੰ। ਅੱਛਾ,
ਤੇਰਾਂ ਸਾਲ ਏ ਮੇਰੀ ਗੁੜੀਆ ਦੀ ਉਮਰ, ਨੌਵੀਂ ਕਲਾਸ 'ਚ ਪੜ੍ਹਦੀ ਏ।
ਤੇ ਦਿੱਤੀ ਆ ਥਾਣੇ ਦਰਖਾਸਤ ਵਗੈਰਾ?
ਹਾਂਜੀ, ਦਿੱਤੀ ਏ।
ਕੋਈ ਗ੍ਰਿਫਤਾਰ ਵੀ ਹੋਇਆ ਜੀ?
ਇੱਕ ਕੀਤੀ ਬੈਠੇ ਨੇ ਗ੍ਰਿਫਤਾਰ, ਇੱਕ ਚੁੱਕ ਲਿਆਂਦਾ ਨੇ ਤੇ ਬਾਕੀ ਕਹਿੰਦੇ ਮਿਲ ਗਏ ਤੇ ਚੁੱਕ ਲਿਆਵਾਂਦੇ।
ਉਹ ਜਿਹੜਾ ਚੱਕਿਆ ਕਿੱਥੋਂ ਦਾ?
ਉਹ ਸਾਡੇ ਗੁਆਂਢੀ ਨੇ।
ਉਹ ਵੀ ਨਾਲ ਸਨ?
ਹਾਂ, ਉਹ ਵੀ ਨਾਲ ਸੀ। ਉਹਨਾਂ ਦੇ ਘਰੇ ਤਾਂ ਸਰ ਰਾਤ ਰੱਖਿਆ ਨੇ, ਰਾਤ ਉਹਨਾਂ ਸਾਰੇ ਘਰੇ ਰੱਖਿਆ ਏ।
ਹੂੰ।
ਮਤਲਬ ਉਹਨਾਂ ਨਾ ਕੋਈ ਮਾਂ ਪਿਓ ਹੈਗਾ ਸੀ, ਨਾ ਕੋਈ ਭੈਣ ਆ। ਉਹਦੇ ਚਾਚੀ ਚਾਚੇ ਹੈਗੇ ਸੀ, ਉਹ ਅਲੱਗ ਸੀ। ਉਹ ਦੋ ਭਰਾ ਉਹ ਸੀ ਤੇ ਤੀਜਾ ਬੋਵੀ ਸੀ। ਸਾਰੀ ਰਾਤ ਉਹਨਾਂ ਦੇ ਘਰੇ ਰੱਖਿਆ ਸਾਢੇ ਤਿੰਨ ਵਜੇ ਤੋਂ ਲੈ ਤੇ ਤੁਸੀਂ ਆਪੇ ਹਿਸਾਬ ਲਾ ਲਓ।
ਤੇਰੇ ਨਾਲ
ਮੇਰਾ ਪਿੰਡ ਸ਼ਾਂਗਰ ਉਤਾੜੇ। ਸਾਡੇ ਗੁਆਂਢੀਆਂ ਦੇ ਰਿਸ਼ਤੇਦਾਰਾਂ 'ਚ ਇੱਕ ਮੁੰਡਾ ਆਉਂਦਾ ਸੀ ਅਤੇ ਮੇਰੇ 'ਤੇ ਭੈੜੀ ਅੱਖ ਰੱਖਦਾ ਸੀ ਅਤੇ ਰਾਤ ਮੈਨੂੰ ਚੱਕ ਕੇ ਲੈ ਗਏ ਅਤੇ ਤਿੰਨ ਜਣੇ ਸੀ, ਮੇਰੇ ਨਾਲ ਗਲਤ ਕੰਮ ਕੀਤਾ। ਅਤੇ ਸਵੇਰੇ ਸਾਢੇ ਚਾਰ ਵਜੇ ਘਰਦਿਆਂ ਨੂੰ ਪਤਾ ਲੱਗਾ ਕਿ ਸਾਡੀ ਕੁੜੀ ਗਾਇਬ ਹੈ। ਇਹ ਲੱਭਦੇ ਰਹੇ। ਮੈਂ ਕਿਹਾ ਮੈਨੂੰ ਘਰੇ ਛੱਡ ਆਓ। ਮੈਨੂੰ ਘਰੇ ਆਂਦਾ, ਨਹੀਂ ਛੱਡਣ ਜਾਣਾ, ਤੈਨੂੰ ਚੰਡੀਗੜ੍ਹ ਲੈ ਆਵਾਂ ਲੈ ਆਵਾਂਦਾ।
ਤੇ ਕਿੱਥੇ ਰੱਖਿਆ ਤੈਨੂੰ? ਕਿਹੜੇ ਪਿੰਡ ਲੈ ਗਏ ਸੀ? ਕਿੰਨੇ ਮੁੰਡੇ ਸੀ? ਕਿੰਨਾ ਗਲਤ ਕੰਮ ਕੀਤਾ ਤੇਰੇ ਨਾਲ?
ਪਿੰਡ ਨਾਲ ਸਾਡੇ ਗੁਆਂਢੀਆਂ ਦਾ ਘਰ ਸੀ, ਉਹਨਾਂ ਘਰ ਲੈ ਗਿਆ ਸੀ ਮੈਨੂੰ ਅਤੇ ਤਿੰਨ ਜਣੇ ਸੀ, ਇੱਕ ਇੱਕ ਬੋਵੀ ਅਤੇ ਇੱਕ ਬੱਬੀ ਅਤੇ ਇੱਕ ਮੋਲ ਅਨਮੋਲ ਉਹਦਾ ਨਾਮ ਸੀ। ਤਿੰਨ ਜਣੇ ਸੀ।
ਕੋਈ ਤੈਨੂੰ ਧਮਕੀਆਂ ਵੀ ਦਿੱਤੀਆਂ ਨੇ?
ਹਾਂ, ਇੱਦਾਂ ਤਾਂ ਕਹਿੰਦੇ ਸੀ ਕਿ ਘਰੇ ਦੱਸਿਆ ਤੇ ਤੇ ਫਿਰ ਮੈਂ ਕੁਛ ਕਰ ਲਵਾਂ ਅਤੇ ਜਦ ਮੈਂ ਕੁਛ।
ਹੂੰ ਹੁਣ ਕੀ ਮੰਗ ਕੀ ਕਰਦੀ ਹੋ?
ਹੁਣ ਮੰਗ ਇਹੀ ਕਰਦੇ, ਘਰ ਨਾ ਦੱਸਿਓ ਕਿਸੇ ਨੂੰ ਅਤੇ ਮੈਂ ਤੈਨੂੰ ਸੁਬਹ ਛੇ ਵਜੇ ਲੈਣ ਆਵਾਂਗਾ।
ਇਹ ਜਿਹੜਾ ਹੈਗੀ ਇੱਕ ਨਾਬਾਲਗ ਬਿਟੀਆ ਤੁਹਾਡੇ ਕੋਲੋਂ ਇੱਥੇ ਦਾਖਲ ਹੋਈ ਹੈ, ਕੀ ਆਇਆ ਜੀ ਉਹਦਾ ਤੇ ਕਿੱਥੇ ਰੈਫਰ ਕਰ ਰਹੇ ਹੋ?
ਅਸੀਂ ਉਹ- ਉਹਨਾਂ ਨੂੰ ਫਿਰੋਜ਼ਪੁਰ ਰੈਫਰ ਕਰ ਰਹੇ ਹਾਂ ਕਿਉਂਕਿ ਸਾਡੇ ਕੋਲੇ ਲੇਡੀਜ਼ ਡਾਕਟਰ ਨਹੀਂ ਆ ਔਰ ਬਾਕੀ ਡਾਕਟਰ ਸਾਹਿਬ ਵੀ ਚੈੱਕ ਕਰਨਗੇ ਕਿ ਜੋ ਵੀ ਹੋਇਆ ਉਹਨਾਂ ਨਾਲ।
ਕੋਈ ਲੱਗਿਆ ਕੋਈ ਬੱਚਿਆਂ ਨਾਲ ਹਰਕਤ ਹੋਈ ਹੈ?
ਪਰਿਵਾਰ ਵੱਲੋਂ ਕੀ ਕੰਪਲੇਂਟ ਹੈ ਜੀ?
ਪਰਿਵਾਰ ਵੱਲੋਂ ਇਹ ਹੈ ਕਿ ਉਹਨਾਂ ਨਾਲ ਕੋਈ ਹਰਕਤ ਹੋਈ ਆ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਰੈਫਰ ਕਰ ਰਹੇ ਹਾਂ।
ਫਿਰੋਜ਼ਪੁਰ ਭੇਜ ਰਹੇ ਹੋ?
ਹਾਂਜੀ, ਫਿਰੋਜ਼ਪੁਰ।
ਇੱਕ ਗੈਂਗ ਰੇਪ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਜੀ, ਤੁਹਾਡੀ ਨੌਲੇਜ?
ਅ, ਅੱਜ ਸਾਨੂੰ ਨਾ ਇੱਕ ਮਿਤੀ ਉਨੱਤੀ ਛੇ ਨੂੰ ਸਾਨੂੰ ਅੱਜ ਇੱਕ ਪੱਤਰ ਮਸੂਲ ਹੋਇਆ ਸੀਗਾ ਵੀ ਛਾਂਗਾ ਰਾਏ ਤੋਂ ਵੀ ਇੱਕ ਲੜਕੀ ਹੈ ਜਿਹੜੀ ਨਾਬਾਲਗ ਬੱਚੀ, ਜਿਹਦੀ ਉਮਰ ਤੇਰਾਂ ਸਾਲ ਆ। ਉਹ ਉਹਦੇ ਫਾਦਰ ਸਾਹਿਬ ਨੇ ਦੱਸਿਆ ਵੀ ਲੜਕੀ ਸਾਡੀ ਮਿਸਿੰਗ ਆ ਤੇ ਉਹਦੇ ਸੰਬੰਧੀ ਅਸੀਂ ਜਿਹੜਾ ਹੈਗਾ ਐਫ ਆਈ ਆਰ ਤੁਰੰਤ ਆ ਜਿਹੜੀ ਉਹ ਦਰਜ ਕਰ ਰਹੇ ਹਾਂ ਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੀ ਕਾਰਵਾਈ ਕਰ ਰਹੇ ਹਾਂ।